ਅਦਾਕਾਰਾ Priyanka Chopra ਦੇ ਘਰੋਂ ਆਈ ਮੰਦਭਾਗੀ ਖਬਰ। Priyanka Chopra ਨੇ ਪੋਸਟ ਕਰ ਜਤਾਇਆ ਦੁੱਖ। ਕਜ਼ਨ ਮਨਾਰਾ ਚੋਪੜਾ ਨੂੰ ਲੱਗਿਆ ਭਾਰੀ ਸਦਮਾ। ਬਾਲੀਵੁੱਡ ਅਦਾਕਾਰਾ ਮਨਾਰਾ ਚੋਪੜਾ ਨੂੰ ਲੈ ਕੇ ਬੇਹੱਦ ਮੰਦਭਾਗੀ ਖਬਰ ਆਈ ਹੈ। Priyanka Chopra ਦੀ ਰਿਸ਼ਤੇ ਦੇ ਵਿੱਚ ਕਜ਼ਨ ਲੱਗਦੀ ਮਨਾਰਾ ਚੋਪੜਾ ਦੇ ਪਿਤਾ ਰਮਨ ਰਾਏ ਹਾਂਡਾ ਦਾ ਸੋਲਾਂ ਜੂਨ ਨੂੰ ਦੇਹਾਂਤ ਹੋ ਗਿਆ। ਮਨਾਰਾ ਨੇ ਦੇਰ ਸ਼ਾਮ ਇਹ ਖਬਰ ਸਾਂਝੀ ਕੀਤੀ। ਇਸ ਦੌਰਾਨ ਉਹਨਾਂ ਨੇ ਪੋਸਟ ਵਿੱਚ ਇਹ ਲਿਖਿਆ ਕਿ ਡੂੰਘੇ ਦੁੱਖ ਅਤੇ ਭਾਰੀ ਦਿਲ ਦੇ ਨਾਲ ਅਸੀਂ ਇਹ ਸੂਚਿਤ ਕਰਦੇ ਹਾਂ ਕਿ ਸਾਡੇ ਪਿਆਰੇ ਪਿਤਾ ਸੋਲਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਾਨੂੰ ਛੱਡ ਕੇ ਚਲੇ ਗਏ ਅਤੇ ਸਾਡੇ ਪਰਿਵਾਰ ਦੀ ਉਹ ਤਾਕਤ ਸਨ। ਮਿਲੀਆਂ ਖਬਰਾਂ ਦੇ ਮੁਤਾਬਿਕ ਮਨਾਰਾ ਦੇ ਪਿਤਾ ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਉਹ ਪਰਿਵਾਰ ਦੇ ਨਾਲ ਮੁੰਬਈ ਦੇ ਵਿੱਚ ਹੀ ਰਹਿੰਦੇ ਸਨ। ਮਨਾਰਾ ਚੋਪੜਾ ਵੱਲੋਂ ਇੱਕ ਤਸਵੀਰ ਸਾਂਝੀ ਕਰਕੇ ਦੱਸਿਆ ਗਿਆ ਕਿ ਉਹਨਾਂ ਦਾ ਸੰਸਕਾਰ ਅਠਾਰਾਂ ਜੂਨ ਨੂੰ ਮੁੰਬਈ ਦੇ ਅੰਧੇਰੀ ਵੈਸਟ ਦੇ ਅੰਬੋਲੀ ਸ਼ਮਸ਼ਾਨ ਘਾਟ ਵਿੱਚ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਮਨਾਰਾ ਏਅਰਪੋਰਟ ਤੇ ਬੜੀ ਪਰੇਸ਼ਾਨ ਨਜ਼ਰ ਆਈ। ਇਸ ਦੌਰਾਨ ਉਸ ਦੀ ਭੈਣ ਮਿਤਾਲੀ ਵੀ ਉਸ ਦੇ ਨਾਲ ਸੀ। ਦੱਸ ਦਈਏ ਕਿ Priyanka Chopra ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਦੇ ਜ਼ਰੀਏ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦਿੱਤੀ ਗਈ ਹੈ, ਜਿੱਥੇ Priyanka Chopra ਨੇ ਲਿਖਿਆ ਕਿ ਤੁਸੀਂ ਹਮੇਸ਼ਾ ਸਾਡੇ ਦਿਲ ਵਿੱਚ ਰਹੋਗੇ, ਤੁਸੀਂ ਸ਼ਾਂਤੀ ਵਿੱਚ ਰਹੋ, ਰਮਨ ਅੰਕਲ, ਓਮ ਸ਼ਾਂਤੀ। ਦੱਸ ਦਈਏ ਕਿ ਰਮਨ ਰਾਏ ਦਿੱਲੀ ਹਾਈ ਕੋਰਟ ਦੇ ਤੀਸ ਹਜ਼ਾਰੀ ਕੋਰਟ ਵਿੱਚ ਵਕੀਲ ਸਨ। ਉਹਨਾਂ ਦਾ ਜਨਮ ਨਵੀਂ ਦਿੱਲੀ ਵਿੱਚ ਹੋਇਆ ਸੀ। ਉਹਨਾਂ ਦੀ ਪਤਨੀ ਕਾਮਿਨੀ ਚੋਪੜਾ ਹਾਂਡਾ ਇੱਕ ਗਹਿਣਿਆਂ ਦੀ ਡਿਜ਼ਾਈਨਰ ਹੈ। ਮਨਾਰਾ ਦੀ ਛੋਟੀ ਭੈਣ ਦਾ ਨਾਮ ਮਿਤਾਲੀ ਹੈ। ਮਿਤਾਲੀ ਇੱਕ ਫੈਸ਼ਨ ਸਟਾਈਲਿਸਟ ਹੈ। ਮਨਾਰਾ ਚੋਪੜਾ Priyanka Chopra, ਪਰਨੀਤੀ ਚੋਪੜਾ ਅਤੇ ਮੀਰਾ ਚੋਪੜਾ ਦੀ ਚਚੇਰੀ ਭੈਣ ਹੈ। ਮਨਾਰਾ ਦਾ ਅਸਲੀ ਨਾਮ ਬਾਰਬੀ ਹਾਂਡਾ ਹੈ। ਬਾਅਦ ਵਿੱਚ ਉਸਨੇ ਆਪਣੀ ਚਚੇਰੀ ਭੈਣ ਪ੍ਰਿਯੰਕਾ ਦੀ ਸਲਾਹ ਤੇ ਆਪਣਾ ਨਾਮ ਬਦਲ ਕੇ ਮਨਾਰਾ ਚੋਪੜਾ ਰੱਖ ਲਿਆ। ਮਨਾਰਾ ਚੋਪੜਾ ਨੇ ਦੋ ਹਜ਼ਾਰ ਚੌਦਾਂ ਵਿੱਚ ਤੇਲਗੂ ਫਿਲਮ ਪ੍ਰੇਮਾ ਕੀਮਾ ਜਥਾ ਨਾਈ ਨਾਲ ਆਪਣੀ ਫਿਲਮ ਦੀ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਉਸ ਤੋਂ ਬਾਅਦ ਉਹ ਉਸੇ ਸਾਲ ਇੱਕ ਹਿੰਦੀ ਫਿਲਮ ਦੇ ਵਿੱਚ ਨਜ਼ਰ ਆਈ ਸੀ, ਜਿਸ ਦਾ ਨਾਮ ਜ਼ਿੱਦ ਸੀ। ਇਸ ਤੋਂ ਇਲਾਵਾ ਉਸਨੇ ਠੇਕਾ ਰੋਗ ਅਤੇ ਸੀਤਾ ਵਰਗੀਆਂ ਫਿਲਮਾਂ ਵਿੱਚ ਵੀ ਕੰਮ ਕੀਤਾ ਹੈ। ਮਨਾਰਾ ਬਿਗ ਬੌਸ ਸੀਜ਼ਨ ਸਤਾਰਾਂ ਦੀ ਫਾਈਨਲਿਸਟ ਸੀ ਅਤੇ ਦੂਜੀ ਰਨਰ ਅਪ ਬਣੀ। ਮਨਾਰਾ ਨੂੰ ਆਖਰੀ ਵਾਰ laughter chefs unlimited entertainment season ਦੋ ਦੇ ਵਿੱਚ ਵੇਖਿਆ ਗਿਆ ਸੀ ਤੇ ਫਿਲਹਾਲ ਮਨਾਰਾ ਚੋਪੜਾ ਨੂੰ ਗਹਿਰਾ ਸਦਮਾ ਆਪਣੇ ਪਿਤਾ ਦੀ ਮੌਤ ਦੇ ਨਾਲ ਪਹੁੰਚਿਆ ਹੈ। ਕੀ ਕਹਿਣਾ ਚਾਹੋਗੇ ਇਸ ਅਪਡੇਟ ਬਾਰੇ? ਕਮੈਂਟ ਕਰਕੇ ਦੱਸਣਾ ਨਾ ਭੁੱਲਣਾ।